ਉਹ ਚੀਮਾ ਵੀ ਦੋ ਲਾ ਗਿਆ। ਉਹ ਸੱਤੂ ਨੇ ਚੀਮੇ ਨੂੰ ਮੋਟਰਸਾਈਕਲ ਤੋਂ ਲਾਹਤਾ। ਉਹ ਤੀਜਾ ਠੋਕਤਾ ਉਹ ਸੱਤੂ ਨੇ ਮੋਟਰਸਾਈਕਲ ਵਾਲਾ। ਉਹ ਤੀਜਾ ਠੋਕਤਾ ਉਹ ਸੰਧੂਆ। ਉਹ ਤੀਜਾ ਠੋਕਤਾ। ਉਹ ਮੁੰਡੇ ਨੇ ਮੋਟਰਸਾਈਕਲ ਦੀ ਸੈਲਫ ਮਾਰ ਕੇ ਪਹਿਲਾ ਗੇਅਰ ਪਾ ਕੇ।
ਯੂਕੇ ਵਾਲਿਆਂ ਵੱਲੋਂ ਜੇ ਗੁਰਦਿੱਤ ਤਿੰਨ ਜੱਫੇ ਲਾਉਂਦਾ ਹੈ, 11,000 ਦਿੱਤਾ ਜਾਊ। ਨਾਂ ਦੱਸ ਕੇ ਜਾਓ ਭਰਾ ਬਣ ਕੇ।
ਸ਼ੈਲੀ ਦੀ ਕਬੱਡੀ, ਸੱਤੂ ਖਡੂਰ ਸਾਹਿਬ ਵਾਲਾ।
ਫੌਜੀ ਸਿੱਧੂ ਆਸਟ੍ਰੇਲੀਆ।
ਮੇਰੇ ਵੀਰੋ, ਹਰ ਇੱਕ ਜੱਫੇ ਦਾ ਤੜਪੇ ਦਾ ਸਾਹਮਣੇ ਤੱਕਾਂਗੇ।
ਉਧਰ ਹੈਪੀ ਫੌਜੀ, ਹਰਬੰਸ ਫੌਜੀ, ਐਸਪੀ ਫੌਜੀ, ਉਹ ਵੀ ਜੁੜਿਆ ਲਾਈਵ, ਧੰਨਵਾਦ। ਆਓ ਸਾਹਮਣੇ ਖਡੂਰ ਸਾਹਿਬ ਦੀ ਧਰਤੀ ਦਾ ਆ ਸੱਤੂ, ਆਓ ਬੱਲੇ ਬੱਲੇ ਕਰਵਾ ਗਿਆ। ਇੱਕ ਜੱਫਾ ਰਹਿ ਗਿਆ 21,000 ਦਾ ਭਰਾਵਾਂ ਵੱਲੋਂ ਵੱਡਾ ਧੰਨਵਾਦ। ਉਧਰ ਨੋਟਾਂ ਦਾ ਮੀਂਹ ਪੈ ਗਿਆ। ਭਾਈ ਨੋਟ ਚੱਕ ਲਿਓ ਭਰਾ ਬਣ ਕੇ।
ਤੇਰਾ ਮੇਰਾ ਮੁਕਾਬਲਾ ਬਾਕੀ ਹੈ। ਉਹ ਚੀਮਾ ਵੀ ਦੋ ਲਾ ਗਿਆ। ਉਹ ਸੱਤੂ ਨੇ ਚੀਮੇ ਨੂੰ ਮੋਟਰਸਾਈਕਲ ਤੋਂ ਲਾਹਤਾ। ਉਹ ਤੀਜਾ ਠੋਕਤਾ ਉਹ ਸੱਤੂ ਨੇ ਮੋਟਰਸਾਈਕਲ ਵਾਲਾ। ਉਹ ਤੀਜਾ ਠੋਕਤਾ ਉਹ ਸੰਧੂਆ। ਉਹ ਤੀਜਾ ਠੋਕਤਾ। ਉਹ ਮੁੰਡੇ ਨੇ ਮੋਟਰਸਾਈਕਲ ਦੀ ਸੈਲਫ ਮਾਰ ਕੇ ਪਹਿਲਾ ਗੇਅਰ ਪਾ ਕੇ ਉਹ ਬੀਲੇ ਦੇ ਸਟੇਡੀਅਮ ਚੋਂ ਉਹ ਖਡੂਰ ਸਾਹਿਬ ਨੂੰ ਤੋਰ ਲਿਆ, ਉਹ ਖਡੂਰ ਸਾਹਿਬ ਨੂੰ ਤੋਰ ਲਿਆ। ਆ ਜਾ ਉੱਥੀ ਸਵਰਨਿਆ।
ਉਹ ਕੱਲਾ ਮੋਟਰਸਾਈਕਲ ਨਹੀਂ ਤੋਰਿਆ ਸੰਧੂਆ, 21,000 ਵੀ ਹੋਰ ਆ ਗਿਆ ਨਾਲ। ਐਮੀ ਸਾਡਾ ਵੀਰ ਰਿੰਕੂ ਸਿੱਧੂ ਤੇ ਜੋਤ ਰੰਧਾਵਾ, ਉਹਨਾਂ ਵੱਲੋਂ 21,000 ਦਾ ਆ ਤੀਜਾ ਜੱਫਾ ਲੱਗਿਆ। ਔਰ ਸਾਹਮਣੇ ਸਿੰਮੂ।